ਅੱਜ ਆਪਾਂ ਕਰਾਂਗੇ ਵਾਚ, ਜਿਹਨੂੰ ਇੰਗਲਿਸ਼ ਦੇ ਵਿੱਚ ਆਪਾਂ voice ਕਹਿੰਦੇ ਹਾਂ। voice ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕੀਤੇ ਗਏ ਜਾਂ ਹੋ ਰਹੇ ਕੰਮ ਦਾ ਵਿਸ਼ਾ ਕਰਤਾ ਹੈ ਜਾਂ ਕਰਮ ਹੈ, ਉਸ ਨੂੰ ਵਾਚ ਕਿਹਾ ਜਾਂਦਾ ਹੈ। ਵਾਚ ਦੀਆਂ ਕਿਸਮਾਂ ਕੀ ਨੇ? ਕਰਤਰੀ ਵਾਚ। ਕਰਤਰੀ ਵਾਚ ਜਿਹਨੂੰ ਇੰਗਲਿਸ਼ ਵਿੱਚ ਆਪਾਂ ਐਕਟਿਵ voice ਕਹਿੰਦੇ ਹਾਂ। ਕਰਤਰੀ ਵਾਚ ਤੇ ਕਰਮਣੀ ਵਾਚ ਇਹਦੀਆਂ ਕਿਸਮਾਂ ਨੇ। ਕਰਮਣੀ ਵਾਚ ਨੂੰ ਆਪਾਂ ਕੀ ਕਹਿੰਦੇ? ਪੈਸਿਵ voice. ਕਰਤਰੀ ਨੂੰ ਐਕਟਿਵ voice. ਜਿਵੇਂ ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਵਾਕ ਵਿੱਚ ਕਰਤਾ ਪ੍ਰਧਾਨ ਹੈ, ਉਸ ਨੂੰ ਕਰਤਰੀ ਵਾਚ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਦੇਖੋਗੇ ਕਿ ਕਈ ਉਦਾਹਰਨਾਂ ਦੇ ਦਿੰਦੀ ਹਾਂ ਮੈਂ, ਜਿਵੇਂ ਮਾਲੀ ਨੇ ਬੂਟਿਆਂ ਨੂੰ ਪਾਣੀ ਦਿੱਤਾ। ਠੀਕ ਹੈ, ਇਹਦੇ ਵਿੱਚ ਕੀ ਹੈ? ਮਾਲੀ ਕੀ ਹੈ? ਕਰਤਾ। ਪਰ ਬੂਟਿਆਂ ਨੂੰ ਪਾਣੀ ਦੇਣਾ ਕੀ ਹੋ ਗਿਆ? ਬੂਟਾ ਕਰਮ ਹੋ ਗਿਆ, ਪਾਣੀ ਦੇਣਾ ਕਿਰਿਆ ਹੋ ਗਈ। ਇਹ ਵਾਕ ਵਾਚ ਦੇ ਵਿੱਚ ਕਰਤਾ, ਕਰਮ ਤੇ ਕਿਰਿਆ ਹੁੰਦਾ ਹੈ। ਪਹਿਲਾਂ ਕਰਤਾ, ਫਿਰ ਕਿਰਿਆ, ਫਿਰ ਕਰਮ ਹੁੰਦਾ। ਇਸ ਤਰ੍ਹਾਂ ਹੀ voice 'ਚ ਦੇਖਦੇ ਸੀ ਆਪਾਂ ਸਬਜੈਕਟ, ਆਬਜੈਕਟ, ਵਰਬ। ਇਹਨਾਂ ਦੀ ਬਸ ਥਾਂ ਬਦਲੀ ਜਾਂਦੀ ਹੈ ਕਿਰਿਆ ਦੀ। ਜਿਹੜੀ ਕਿਰਿਆ ਹੈ ਉਹ ਕਦੇ ਜਿਹੜੇ ਕਰਮ ਹੈ ਉਹ ਅੱਗੇ ਆ ਜਾਂਦਾ ਹੈ ਤੇ ਜਾਂ ਫਿਰ ਜਿਹੜੀ ਕਰਤਾ ਹੈ ਉਹ ਪਿੱਛੇ ਚਲਾ ਜਾਂਦਾ ਹੈ। ਇਸ ਤਰ੍ਹਾਂ ਹੀ ਜਿਹੜਾ ਵਾਚ ਬਣ ਜਾਂਦਾ ਹੈ। ਹੁਣ ਆਪਾਂ ਨੇ ਕਰਤਰੀ ਵਾਚ ਕੀ ਕਿਹਾ? ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਵਾਕ ਵਿੱਚ ਕਰਤਾ ਪ੍ਰਧਾਨ ਹੈ, ਉਸ ਨੂੰ ਕਰਤਰੀ ਵਾਚ ਕਿਹਾ ਜਾਂਦਾ ਹੈ। ਜਿਵੇਂ ਮਾਲੀ ਨੇ ਬੂਟਿਆਂ ਨੂੰ ਪਾਣੀ ਦਿੱਤਾ, ਮਾਲੀ ਹੈਗਾ ਕਰਤਾ ਤੇ ਬੂਟਿਆਂ ਨੂੰ ਪਾਣੀ ਦਿੱਤਾ, ਕਰਤਾ ਪ੍ਰਧਾਨ ਹੈ ਇਹਦੇ ਵਿੱਚ। ਅੱਗੇ ਕਰਮਣੀ ਵਾਚ, ਜਾਣੀ ਕਿ ਪੈਸਿਵ voice ਕਹਿੰਦੇ ਆਪਾਂ। ਪੈਸਿਵ voice ਦੇ ਵਿੱਚ ਕੀ ਆ ਗਿਆ? ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਵਾਕ ਵਿੱਚ ਕਰਮ ਪ੍ਰਧਾਨ ਹੈ, ਉਸ ਨੂੰ ਕਰਮਣੀ ਵਾਚ ਕਿਹਾ ਜਾਂਦਾ ਹੈ। ਜਿਵੇਂ ਬੂਟਿਆਂ ਨੂੰ ਪਾਣੀ ਬੂਟਿਆਂ ਨੂੰ ਮਾਲੀ ਦੁਆਰਾ ਪਾਣੀ ਦਿੱਤਾ ਗਿਆ। ਇਸ ਤਰ੍ਹਾਂ ਜਿਵੇਂ ਚਾਹ ਪੀਤੀ ਗਈ, ਮੇਰੇ ਦੁਆਰਾ ਚਾਹ ਪੀਤੀ ਗਈ। ਕਰਮਣੀ ਵਾਚ ਦੇ ਵਿੱਚ ਹੋਰ ਸ਼ਬਦ ਨੇ ਜਿਹੜੇ ਉਹਨਾਂ ਨੂੰ ਹੋਰਾਂ ਨੂੰ ਲੈਣਾ ਪੈਂਦਾ, ਜਿਵੇਂ ਮੇਰੇ ਦੁਆਰਾ ਕੀਤਾ ਗਿਆ। ਠੀਕ ਹੈ, ਇਸ ਤਰ੍ਹਾਂ ਜਿਹੜਾ ਹੈ ਕਰਮਣੀ ਵਾਚ ਦੇ ਵਿੱਚ ਇਹ 'ਚ ਕਰਮ ਪ੍ਰਧਾਨ ਹੋ ਜਾਂਦਾ। ਬੂਟਿਆਂ ਕੀ ਨੇ? ਕਰਮ। ਮਾਲੀ ਕੀ ਹੈ? ਕਰਤਾ, ਉਹ ਪਿੱਛੇ ਚਲਾ ਗਿਆ ਤੇ ਕਿਰਿਆ ਉਸ ਤੋਂ ਪਿੱਛੇ ਚਲੀ ਗਈ। ਇਸ ਤਰ੍ਹਾਂ ਹੀ ਜਿਵੇਂ ਆਪਾਂ ਇੰਗਲਿਸ਼ ਦੇ ਵਿੱਚ ਕਰਦੇ ਹਾਂ, Tea is taken by me, she takes tea, ਠੀਕ ਹੈ, I take tea that, ਐਵੇਂ ਹੋ ਸਕਦਾ। Tea tea is taken by me, ਐਵੇਂ ਪੈਸਿਵ voice ਬਣ ਜਾਂਦਾ। ਇਸ ਤਰ੍ਹਾਂ ਹੀ ਜਿਹੜਾ ਵਾਚ ਹੈ ਉਹ ਬਣ ਜਾਂਦਾ। ਵਾਚ ਦੇ ਕਰਮਣੀ ਵਾਚ ਦੇ ਵਿੱਚ ਹੋਰ ਸ਼ਬਦ ਆਪਾਂ ਨੂੰ ਲੈਣੇ ਪੈਂਦੇ ਨੇ। ਕਰਤਰੀ ਵਾਚ ਦੇ ਵਿੱਚ ਜਿਹੜਾ ਕਰਤਾ ਪ੍ਰਧਾਨ ਹੁੰਦਾ, ਕਰਮਣੀ ਵਾਚ 'ਚ ਕਰਮ ਪ੍ਰਧਾਨ ਹੁੰਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵਾਚ ਬਾਰੇ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਧੰਨਵਾਦ।